ਗੁਰਬਾਣੀ ਸ਼ਬਦ ਵਿਚਾਰ ਕਰਨ ਨਾਲ ਹੀ ਮਨੁੱਖ ਨੂੰ ਸਮਝ ਪੈਂਦੀ ਹੈ, ਕਿਉਂਕਿ ਜਦੋਂ ਆਪਾਂ ਕੀਰਤਨ ਵੀ ਸੁਣਦੇ ਹਾਂ, ਉਦੋਂ ਆਪਾਂ ਸੁਣਦੇ ਜ਼ਰੂਰ ਆਨੰਦ ਆਉਂਦਾ, ਪਰ ਜਦੋਂ ਆਪਾਂ ਸ਼ਬਦ ਵਿਚਾਰ ਕਰਦੇ ਹਾਂ ਨਾ, ਉਦੋਂ ਆਪਾਂ ਨੂੰ ਪੂਰੀ ਸਮਝ ਪੈ ਜਾਂਦੀ ਹੈ। ਜਿਹੜੇ ਸ਼ਬਦ ਵਿਚਾਰ ਸੁਣਦੇ ਰਹਿੰਦੇ ਨੇ, ਉਹਨਾਂ ਨੂੰ ਕੀਰਤਨ ਦੀ ਵੀ ਸਮਝ ਆਉਂਦੀ ਹੈ। ਜਦੋਂ ਭਾਈ ਸਾਹਿਬ ਕੀਰਤਨ ਕਰਦੇ ਨੇ, ਰਾਗੀ ਸਾਹਿਬ ਕੀਰਤਨ ਕਰਦੇ ਨੇ, ਉਦੋਂ ਉਹਨਾਂ ਨੂੰ ਕੀਰਤਨ ਦੀ ਵੀ ਸਮਝ ਪੈਂਦੀ ਆ, ਜਿਨ੍ਹਾਂ ਨੇ ਸ਼ਬਦ ਵਿਚਾਰ ਸੁਣੀ ਹੁੰਦੀ ਆ। ਜਾਣੀ ਕਿ ਮੁੱਢ ਸ਼ਬਦ ਵਿਚਾਰ ਆ ਜੀ, ਸ਼ਬਦ ਦੀ ਵਿਚਾਰ ਸੁਣਨੀ ਆ ਵੀ ਗੁਰੂ ਸਾਹਿਬ ਕਹਿੰਦੇ ਕੀ ਨੇ। ਹੁਣ ਜਿਹੜੀ ਆਪਾਂ ਪੰਕਤੀ ਲਿਖੀ ਆ, ਇਹ ਲੜੀਵਾਰ ਆਪਾਂ ਕਰਦੇ ਹਾਂ। ਕੱਲ੍ਹ ਪੰਕਤੀ ਇਹ ਬੋਲੀ ਸੀ, ਦੁਰਮਤ ਭਾਗਹੀਨ ਮਤ ਫੀਕੇ ਨਾਮ ਸੁਣਤ ਆਵੇ ਮਨ ਰੋਹੇ। ਮਹਾਰਾਜ ਕਹਿੰਦੇ ਭੈੜੀ ਮੱਤ ਤੇ ਤੁਰਨ ਵਾਲੇ ਬਦਕਿਸਮਤ ਹੁੰਦੇ ਹਨ, ਉਹਨਾਂ ਦੀ ਆਪਣੀ ਅਕਲ ਵੀ ਹੌਲੀ ਹੀ ਰਹਿੰਦੀ ਹੈ। ਪਰਮਾਤਮਾ ਦਾ ਨਾਮ ਸੁਣਦਿਆਂ ਉਹਨਾਂ ਦੇ ਮਨ ਵਿੱਚ ਸਗੋਂ ਕ੍ਰੋਧ ਆਉਂਦਾ ਹੈ। ਹੌਲੀ ਮੱਤ ਵਾਲਿਆਂ ਦੇ, ਜਿਹੜੇ ਦੁਰਮਤ ਦੇ ਨਾਲ ਜੁੜੇ ਹੋਏ ਆ, ਗੁਰਮਤ ਨਾਲ ਨਹੀਂ ਜੁੜੇ ਹੋਏ, ਉਹਨਾਂ ਨੂੰ ਜਦੋਂ ਗੁਰੂ ਦੀ ਗੱਲ ਸੁਣਾਈ ਜਾਂਦੀ ਆ ਜਾਂ ਉਹ ਸੁਣਦੇ ਆ ਤੇ ਉਹਨਾਂ ਨੂੰ ਕ੍ਰੋਧ ਪੈਦਾ ਹੋ ਜਾਂਦਾ ਉਹਨਾਂ ਦੇ ਮਨ 'ਚ ਵੀ ਇਹ ਕੀ ਕਹਿ ਤਾ, ਕਿਉਂਕਿ ਉਹਨਾਂ ਦੇ ਮਨ 'ਤੇ ਸੱਟ ਵੱਜਦੀ ਹੈ। ਜਿਹੜੀ ਗੁਰੂ ਦੀ ਮੱਤ ਆ, ਗੁਰੂ ਬਾਣੀ ਨੇ ਸੱਚ ਬੋਲਣਾ ਤੇ ਸੱਚ ਝੂਠੇ ਨੂੰ ਚੁੱਭਦਾ ਹੁੰਦਾ। ਇਹ ਝੂਠਿਆਂ ਨੂੰ ਚੁੱਭਦਾ, ਜਿਹੜੇ ਨਹੀਂ ਨਾਮ ਬਾਣੀ ਨਾਲ ਜੁੜੇ ਹੋਏ, ਉਹਨਾਂ ਦੇ ਮਨ ਵਿੱਚ ਮਹਾਰਾਜ ਕਹਿੰਦੇ ਫਿਰ ਸਗੋਂ ਕ੍ਰੋਧ ਆਉਂਦਾ ਹੈ। ਜਿਹੜੇ ਬਾਣੀ ਨੂੰ ਸੁਣਦੇ ਨੇ, ਗੁਰੂ ਨਾਲ ਪਿਆਰ ਆ, ਸ਼ਬਦ ਨਾਲ ਪਿਆਰ ਆ, ਉਹਨਾਂ ਨੂੰ ਜਦੋਂ ਤਿੱਖੇ ਬਚਨ ਵੀ ਆਉਂਦੇ ਆ, ਚਾਅ ਚੜ੍ਹਦਾ ਵੀ ਸ਼ੁਕਰ ਆ ਮਾਲਕਾ ਤੁਸੀਂ ਸਾਨੂੰ ਸਮਝਾਉਣਾ ਕੀਤਾ ਤਿੱਖਾ ਬੋਲ ਕੇ। ਜਿਵੇਂ ਆਪਾਂ ਘਰ ਦੇ ਬੱਚਿਆਂ ਨੂੰ ਕਈ ਵਾਰੀ ਤਿੱਖਾ ਬੋਲਦੇ ਹਾਂ, ਬੱਚਾ ਊਂ ਤੁਰਿਆ ਫਿਰਦਾ ਰਹਿੰਦਾ, ਆਪਾਂ ਕਹਿ ਦਿੰਦੇ ਟਿਕ ਜਿਆ ਕਰ ਕਿਤੇ, ਸਾਰਾ ਦਿਨ ਅਵਾਰਾ ਹੋਇਆ ਰਹਿੰਦਾ, ਆਪਾਂ ਬੋਲਦੇ ਨਾ ਤਿੱਖਾ ਬੋਲਦੇ ਹਾਂ। ਇਸੇ ਤਰ੍ਹਾਂ ਹੀ ਗੁਰੂ ਵੀ ਤਿੱਖਾ ਬੋਲ ਕੇ ਸਮਝਾਉਂਦੇ ਨੇ ਵੀ ਟਿਕ ਜਾਓ ਭਾਈ, ਐਵੇਂ ਨਾ ਦਰ ਦਰ 'ਤੇ ਤੁਰੇ ਫਿਰੋ। ਅਤੇ ਜਦੋਂ ਇਹ ਗੱਲ ਕਹਿੰਦੇ ਨੇ ਸਤਿਗੁਰੂ, ਤਿੱਖੇ ਬਚਨ ਬੋਲਦੇ ਨੇ ਥੋੜ੍ਹੇ ਜਿਹੇ, ਅਤੇ ਉਦੋਂ ਫਿਰ ਦੁਰਮਤ ਭਾਗਹੀਣ ਮਤ ਫੀਕੇ ਜਿਹੜੇ ਹੁੰਦੇ ਆ, ਜਿਨ੍ਹਾਂ ਕੋਲ ਦੁਰਮਤ ਹੁੰਦੀ ਆ, ਭਾਗਾਂ ਤੋਂ ਹੀਣੇ ਹੁੰਦੇ ਨੇ, ਮੱਤ ਫਿੱਕੀ ਹੁੰਦੀ ਆ, ਉਹਨਾਂ ਨੂੰ ਫਿਰ ਕ੍ਰੋਧ ਚੜ੍ਹਦਾ ਵੀ ਇਹ ਕੀ ਕਹਿਤਾ ਸਾਨੂੰ। ਪਰ ਜਦੋਂ ਸੁਣਨੀ ਸ਼ੁਰੂ ਕਰ ਦੇਣ ਬਾਣੀ, ਹੌਲੀ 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 ਅਸਰ ਕਰੇਗੀ ਬਾਣੀ ਆਪਣਾ ਅਤੇ ਉਹਨਾਂ ਦਾ ਮਨ ਸਾਫ਼ ਹੁੰਦਾ ਜਾਏਗਾ। ਤਾਂ ਫਿਰ ਉਹ ਕੂੜ ਕਬਾੜ ਜਦੋਂ ਨਿਕਲ ਗਿਆ, ਫਿਰ ਸੱਚ ਸੁਣਨ ਦੀ ਹਿੰਮਤ ਆ ਜਾਂਦੀ ਹੈ ਹਿਰਦੇ ਘਰ ਵਿੱਚ। ਨਹੀਂ ਤਾਂ ਜੇ ਕੋਈ ਬੋਲੇ ਸੱਚ ਕੂੜਾ ਜਲ ਜਾਵੀ। ਜੇ ਕੋਈ ਗੁਰੂ ਦਾ ਪਿਆਰਾ, ਗੁਰਮੁਖ ਪਿਆਰਾ ਕੋਈ ਗੁਰੂ ਦੀ ਗੱਲ ਸੁਣਾਉਂਦਾ, ਸੱਚ ਬੋਲਦਾ, ਕਿਉਂਕਿ ਗੁਰੂ ਸੱਚਾ ਹੈ ਅਤੇ ਜਦੋਂ ਗੁਰੂ ਦੇ ਬਚਨ ਬੋਲੇਗਾ ਤਾਂ ਸੱਚ ਹੀ ਬੋਲੂ ਨਾ ਗੁਰਮੁਖ ਪਿਆਰਾ। ਅਤੇ ਫਿਰ ਉਹ ਜਿਹੜੇ ਝੂਠੇ ਹੁੰਦੇ ਨੇ ਉਹਨਾਂ ਨੂੰ ਕ੍ਰੋਧ ਚੜ੍ਹਦਾ।
ਅੱਗੇ, ਕਊਆ ਕਾਗ ਕੋ ਅੰਮ੍ਰਿਤ ਰਸ ਪਾਈਏ, ਤ੍ਰਿਪਤੇ ਬਿਸ਼ਟਾ ਖਾਏ ਮੁਖ ਗੋਹੇ। ਮਹਾਰਾਜ ਕਹਿੰਦੇ ਨਾ, ਇਹ ਕੋਈ ਕਾਂ ਦੀ ਗੱਲ ਨਹੀਂ ਹੋ ਰਹੀ, ਮਨੁੱਖ ਨੂੰ ਸਮਝਾਇਆ ਕਊਏ ਦੀ ਉਦਾਹਰਨਾ ਲੈ ਕੇ ਵੀ ਕਾਂ ਅੱਗੇ ਕੋਈ ਸੁਆਦਲਾ ਭੋਜਨ ਰੱਖੀਏ ਤਾਂ ਉਸ ਨੂੰ ਖਾਣ ਦੇ ਥਾਂ ਉਹ ਵਿਸ਼ਟਾ ਖਾ ਕੇ, ਵਿਸ਼ਟਾ ਮੂੰਹ ਵਿੱਚ ਪਾ ਕੇ ਖੁਸ਼ ਹੁੰਦਾ ਹੈ। ਕਾਂ ਨੂੰ ਜਿੰਨੇ ਮਰਜ਼ੀ ਪਦਾਰਥ ਆਪਾਂ ਦੇਈ ਚੱਲੋ, ਚੰਗੇ ਸੁਆਦਲੇ ਪਦਾਰਥ ਪਾਈ ਚੱਲੋ, ਪਰ ਇਹ ਉਹ ਹਟਦਾ ਨਹੀਂ ਹੈ, ਕਿਉਂਕਿ ਉਹਦੀ ਆਦਤ ਆ, ਉਹ ਖੁਸ਼ ਹੀ ਗੰਦਗੀ 'ਚ ਚੁੰਝਾਂ ਮਾਰ ਕੇ ਹੁੰਦਾ। ਆ ਲਿਖਿਆ ਜੀ, ਕਊਆ ਕਾਗ ਕੋ ਅੰਮ੍ਰਿਤ ਰਸ ਪਾਈਏ, ਉਹ ਤ੍ਰਿਪਤ ਨਹੀਂ ਹੁੰਦਾ, ਤ੍ਰਿਪਤੇ ਬਿਸ਼ਟਾ ਖਾਏ ਮੁਖ ਗੋਹੇ। ਉਹ ਗੰਦਗੀ 'ਚ ਹੀ ਚੁੰਝਾਂ ਮਾਰ ਕੇ ਖੁਸ਼ ਹੁੰਦਾ ਹੈ, ਸੱਤੀ ਪਦਾਰਥ ਖਾ ਕੇ ਨਹੀਂ ਖੁਸ਼ ਹੁੰਦਾ ਵੀ ਚੱਲ ਜੇ ਕਊਏ ਨੂੰ ਪਾਉਣ ਲੱਗ ਜਾਈਏ ਤਾਂ ਵੀ ਕਊਆ ਛੱਡ ਦੂ, ਗੰਦ 'ਚ ਚੁੰਝਾਂ ਮਾਰਨ ਨੂੰ ਨਹੀਂ ਛੱਡਦਾ ਉਹ। ਇਸੇ ਤਰ੍ਹਾਂ ਹੀ ਮਨੁੱਖ ਦੀ ਬਿਰਤੀ ਆ ਕਾਂ ਵਾਲੀ, ਉਹਨੂੰ ਗੁਰੂ ਦਾ ਗਿਆਨ ਜਿੰਨਾ ਮਰਜ਼ੀ ਦੇਈ ਚੱਲੋ, ਪਰ ਫਿਰ ਵੀ ਉਹ ਗੰਦੇ ਗੀਤ ਸੁਣਨੋਂ, ਮਾੜਾ ਵੇਖਣੋਂ, ਮਾੜਾ ਬੋਲਣੋਂ ਨਹੀਂ ਹਟਦਾ। ਅਸਲ ਭਾਵ ਇਹਦਾ ਜੇ ਸਮਝੀਏ ਤਾਂ, ਕਿਉਂਕਿ ਬਿਰਤੀ ਕਊਏ ਵਾਲੀ ਆ ਨਾ। ਅੱਗੇ ਮਹਾਰਾਜ ਕਹਿੰਦੇ ਨੇ, ਅੰਮ੍ਰਿਤ ਸਤਿਗੁਰ ਸਤਬਾਦੀ, ਜਿਤ ਨਹਾਤੇ ਕਊਆ ਹੰਸ ਹੋਏ। ਹੁਣ ਮਹਾਰਾਜ ਨੇ ਅਗਲੇ ਬੰਦ 'ਚ ਦੱਸਿਆ ਵੀ ਹੇ ਭਰਾਵੋ, ਸਦਾ ਥਿਰ ਹਰੀ ਦਾ ਨਾਮ ਜਪਣ ਵਾਲਾ ਸਤਿਗੁਰੂ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦਾ ਸਰੋਵਰ ਹੈ ਗੁਰੂ। ਉਸ ਗੁਰੂ ਸਰੋਵਰ ਵਿੱਚ ਨਹਾਤਿਆਂ, ਆਤਮਿਕ ਚੁੱਭੀ ਲਾਇਆਂ, ਕਾਂ ਵੀ ਸਦਾ ਵਿਕਾਰਾਂ ਦੇ ਗੰਦ ਵਿੱਚ ਖੁਸ਼ ਰਹਿਣਾ, ਮਨੁੱਖ ਵੀ ਹੰਸ ਬਣ ਜਾਂਦਾ ਹੈ, ਹਰ ਨਾਮ ਜੋਤੀ ਦਾ ਪ੍ਰੇਮੀ ਬਣ ਜਾਂਦਾ ਹੈ। ਕਹਿਣ ਦਾ ਭਾਵ ਆ, ਹੁਣ ਕਊਆ ਨਹੀਂ ਚਿੱਟਾ ਹੋਣਾ ਸਰੋਵਰ 'ਚ ਚੁੱਭੀ ਮਾਰਨ ਦੇ ਨਾਲ, ਉਹ ਤਾਂ ਇੱਕ ਚਿੱਤਰ ਭਾਸ਼ਾ ਹੈ। ਜਿਹੜੇ ਕਊਏ ਸਰੋਵਰ ਦੇ ਵਿੱਚ ਵੜ ਕੇ ਚਿੱਟੇ ਹੋ ਕੇ ਨਿਕਲਦੇ ਨੇ, ਇੱਕ ਉਹ ਚਿੱਤਰ ਭਾਸ਼ਾ ਹੈ ਵੀ ਭਾਈ ਦੇਖੋ, ਕਾਲਾ ਕਾਂ ਵੀ ਇਸ ਰਾਮ ਸਰੋਵਰ ਦੇ ਵਿੱਚ ਚੁੱਭੀ ਮਾਰ ਕੇ ਉਹਦਾ ਵੀ ਕਾਲਾਪਨ ਦੂਰ ਹੋ ਜਾਂਦਾ, ਚਿੱਟਾ ਹੋ ਜਾਂਦਾ ਕਊਆ ਵੀ। ਤੇ ਅਸਲ ਜਿਹੜਾ ਭਾਵ ਆ ਇਹਦਾ, ਉਹ ਦ੍ਰਿਸ਼ਟਾਂਤ ਦਿੱਤਾ ਇੱਕ ਚਿੱਤਰ ਭਾਸ਼ਾ ਦਿਖਾ ਕੇ, ਫੋਟੋ ਬਣਾ ਕੇ ਉਹ ਇੱਕ ਦ੍ਰਿਸ਼ਟਾਂਤ ਦਿੱਤਾ ਸਮਝਣ ਵਾਸਤੇ ਵੀ ਲੈ ਭਾਈ, ਜੇ ਤੇਰਾ ਵੀ ਮਨ ਕਾਲਖ ਨਾਲ ਲਿਬੜਿਆ ਹੋਇਆ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ ਦੇ ਨਾਲ ਤੇਰਾ ਵੀ ਮਨ ਕਾਲਾ ਹੋਇਆ ਪਿਆ ਨਾ, ਤੇ ਜਦੋਂ ਮਾਨ ਸਰੋਵਰ ਗੁਰੂ ਦੇ ਗਿਆਨ ਵਿੱਚ ਮਨ ਦੀ ਚੁੱਭੀ ਲਵਾਏਗਾ ਤੇ ਮਨੁੱਖ ਤੇਰਾ ਮਨ ਵੀ ਚਿੱਟਾ ਹੋ ਜਾਏਗਾ ਹੰਸ ਵਰਗਾ, ਵੀ ਉਹ ਮਨ ਦੀ ਮੈਲ ਕਾਲਖ ਸਾਰੀ ਲਹਿ ਜਾਏਗੀ। ਗੁਰੂ ਦੇ ਗਿਆਨ ਦੇ ਨਾਲ ਜਿਹੜੀਆਂ ਮਨ ਨੂੰ ਮਲਾਲਤਾ ਲੱਗੀ ਹੋਈ ਆ, ਉਹ ਲਹਿ ਜਾਏਗੀ। ਮਹਾਰਾਜ ਕਹਿੰਦੇ, ਨਾਨਕ ਧੰਨ ਧੰਨ ਵੱਡੇ ਵਡਭਾਗੀ, ਜਿਨ ਗੁਰਮਤਿ ਨਾਮ ਹਿਰਦੈ ਮਲ ਧੋਹੇ। ਮਹਾਰਾਜ ਕਹਿੰਦੇ, ਹੇ ਨਾਨਕ, ਉਹ ਮਨੁੱਖ ਧੰਨ ਹਨ, ਵੱਡੇ ਭਾਗਾਂ ਵਾਲੇ ਹਨ, ਜਿਹੜੇ ਗੁਰਮਤਿ ਰਾਹੀਂ ਮਿਲਿਆ ਹਰ ਨਾਮ ਜਿਨ੍ਹਾਂ ਦੇ ਹਿਰਦੇ ਦੀ ਮੈਲ ਧੋ ਦਿੰਦਾ ਹੈ। ਦੇਖਦੇ ਆ ਨਾ ਕਈ ਵਿਕਾਰੀ, ਗੁਰਬਾਣੀ ਵਿੱਚ ਪੰਕਤੀਆਂ ਨੇ, ਆ ਦੱਸ ਰਹੇ ਨੇ ਮਹਾਰਾਜ ਵੀ ਵਿਕਾਰੀ ਮਨੁੱਖ ਗੁਰਮਤਿ ਲੈ ਕੇ ਗੁਰੂ ਦਾ ਬਣ ਕੇ ਪਵਿੱਤਰ ਹੋ ਜਾਂਦਾ, ਬ੍ਰਹਮ ਗਿਆਨੀ ਬਣ ਜਾਂਦਾ, ਐਂ ਕਹਿ ਲਓ ਗੁਰੂ ਘਰ ਦਾ ਪ੍ਰਚਾਰਕ ਬਣ ਜਾਂਦਾ। ਜਿਹੜਾ ਵਿਕਾਰੀ ਸੀ, ਵਹਿਮੀ ਭਰਮੀ ਸੀ, ਕਰਮ ਕਾਂਢੀ ਸੀ, ਜਦੋਂ ਗੁਰੂ ਦਾ ਗਿਆਨ ਪੱਲੇ ਆਉਂਦਾ ਤੇ ਗੁਰੂ ਦੇ ਗਿਆਨ ਨੇ ਉਹਦੇ ਅੰਦਰ ਦੀ ਜਿਹੜੀ ਦੁਰਮਤ ਸੀ ਉਹ ਦੂਰ ਕਰਤੀ, ਤੇ ਹੁਣ ਉਹ ਗੁਰੂ ਦਾ ਸ਼ਬਦ ਸੁਣਨ ਤੇ ਸੁਣਾਉਣ ਵਾਲਾ ਵੀ ਹੋ ਗਿਆ। ਅੱਗੇ ਮਹਾਰਾਜ ਦੱਸਦੇ ਨੇ, ਗੂਜਰੀ ਮਹੱਲਾ ਚੌਥਾ। ਹਰ ਜਨ ਊਤਮ ਊਤਮ ਬਾਣੀ, ਮੁਖ ਬੋਲੇ ਪਰ ਉਪਕਾਰੇ। ਪਰਮਾਤਮਾ ਦੇ ਸੰਤ ਜਨ ਉੱਚੇ ਜੀਵਨ ਵਾਲੇ ਹੁੰਦੇ ਹਨ, ਉਹਨਾਂ ਦੇ ਬਚਨ ਸ੍ਰੇਸ਼ਟ ਹੁੰਦੇ ਹਨ। ਇਹ ਸ੍ਰੇਸ਼ਟ ਬਚਨ ਉਹ ਆਪਣੇ ਮੂੰਹੋਂ ਲੋਕਾਂ ਦੀ ਭਲਾਈ ਵਾਸਤੇ ਬੋਲਦੇ ਹਨ। ਆ ਮਹਾਂਪੁਰਖਾਂ ਦੇ ਬਚਨ ਹੁਣ ਲੋਕਾਂ ਦੀ ਭਲਾਈ ਵਾਸਤੇ ਹੀ ਆ, ਮਨੁੱਖਤਾ ਦੀ ਭਲਾਈ ਵਾਸਤੇ ਆ ਗੁਰਬਾਣੀ। ਇਹ ਮਹਾਂਪੁਰਖਾਂ ਦੇ ਬੋਲੇ ਹੋਏ ਬਚਨ ਨੇ। 35 ਮਹਾਂਪੁਰਖਾਂ ਦੀ ਬਾਣੀ ਦਰਜ ਹੈ। 6 ਗੁਰੂ ਸਾਹਿਬਾਨ, 15 ਭਗਤ ਸਾਹਿਬਾਨ, 11 ਭੱਟ ਸਾਹਿਬਾਨ, 3 ਗੁਰਸਿੱਖ ਸਾਹਿਬਾਨ, ਕੁੱਲ ਮਿਲਾ ਕੇ 35 ਮਹਾਂਪੁਰਖਾਂ ਦੀ ਬਾਣੀ ਦਰਜ ਹੈ। ਉਹਨਾਂ ਦੇ ਬੋਲੇ ਹੋਏ ਬੋਲ ਮਨੁੱਖਤਾ ਦੀ ਭਲਾਈ ਵਾਸਤੇ ਆ। ਜਿਹੜਾ ਉਹਨਾਂ ਦੇ ਬੋਲਾਂ ਨੂੰ ਸੁਣ ਕੇ ਆਪਣੇ ਜੀਵਨ ਵਿੱਚ ਲਾਗੂ ਕਰ ਲੂ ਤੇ ਜੀਵਨ ਸਵਰ ਗਿਆ।
ਅੱਗੇ ਮਹਾਰਾਜ ਨੇ ਦੱਸਿਆ, ਜੋ ਜਨ ਸੁਣੇ ਸਰਧਾ ਭਗਤ ਸੇਤੀ, ਕਰ ਕਿਰਪਾ ਹਰ ਨਿਸਤਾਰੇ। ਜੋ ਜਨ ਸੁਣੇ ਸਰਧਾ ਭਗਤ ਸੇਤੀ, ਹਰ ਕਿਰਪਾ ਹਰ ਨਿਸਤਾਰੇ। ਜਿਹੜਾ ਮਨੁੱਖ ਸੰਤ ਜਨਾਂ ਦੇ ਉੱਤਮ ਬਚਨ ਸ਼ਰਧਾ ਨਾਲ ਸੁਣਦਾ ਹੈ, ਪਿਆਰ ਨਾਲ ਸੁਣਦਾ ਹੈ, ਪਰਮਾਤਮਾ ਕਿਰਪਾ ਕਰਕੇ ਉਸ ਨੂੰ ਭਵ ਸਾਗਰ ਤੋਂ ਪਾਰ ਲੰਘਾ ਦਿੰਦਾ ਹੈ। ਰਾਮ ਮੋਕੋ ਹਰ ਜਨ ਮੇਲ ਪਿਆਰੇ, ਰਾਮ ਮੋਕੋ ਹਰ ਜਨ ਮੇਲ ਪਿਆਰੇ। ਹੇ ਪਿਆਰੇ ਰਾਮ, ਮੈਨੂੰ ਆਪਣੇ ਸੰਤ ਜਨ ਮਿਲਾ ਦੇ, ਸੰਤ ਜਨਾਂ ਦੀ ਸੰਗਤ ਬਖਸ਼, ਗੁਰੂ ਦੀ ਸੰਗਤ ਬਖਸ਼ ਵਾਹਿਗੁਰੂ। ਜਿਹੜਾ ਗੁਰੂ ਤੇਰੇ ਚਰਨਾਂ ਨਾਲ ਜੋੜ ਦਿੰਦਾ, ਉਹਨਾਂ ਦੀ ਸੰਗਤ ਬਖਸ਼ ਦੇ ਮਹਾਰਾਜ। ਮੇਰੇ ਪ੍ਰੀਤਮ ਪ੍ਰਾਨ ਸਤਿਗੁਰ ਗੁਰ ਪੂਰਾ, ਮੇਰੇ ਪ੍ਰੀਤਮ ਪ੍ਰਾਨ ਸਤਿਗੁਰ ਗੁਰ ਪੂਰਾ, ਹਮ ਪਾਪੀ ਗੁਰ ਨਿਸਤਾਰੇ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨਾ, ਪੂਰਾ ਸਤਿਗੁਰੂ ਮੈਨੂੰ ਜਿੰਦ ਜਾਨ ਵਰਗਾ ਪਿਆਰਾ ਹੈ। ਮੈਨੂੰ ਪਾਪੀ ਨੂੰ ਗੁਰੂ ਨੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲਿਆ ਹੈ। ਹੁਣ ਮੈਂ ਸੰਸਾਰ ਸਮੁੰਦਰ ਦੀਆਂ ਰਹੁ ਰੀਤੀਆਂ ਵਿੱਚ, ਜਗਤ ਦੀਆਂ ਰਹੁ ਰੀਤੀਆਂ, ਰਸਮਾਂ ਰਿਵਾਜਾਂ ਵਿੱਚ ਤੇ ਕਰਮਾਂ ਕਾਂਡਾਂ ਵਿੱਚ ਨਹੀਂ ਫਸਦਾ। ਹੁਣ ਮੈਨੂੰ ਪ੍ਰਭੂ ਪਰਮਾਤਮਾ ਨੇ ਇਸ ਸੰਸਾਰੀ ਭਵਜਲ ਸਾਗਰ ਤੋਂ ਪਾਰ ਲੰਘਾ ਲਿਆ, ਗੁਰੂ ਨੇ ਆਪਣਾ ਗਿਆਨ ਦਾ ਬੇੜਾ ਦੇ ਕੇ ਮੈਨੂੰ ਗਿਆਨ ਦਾ ਬੇੜਾ ਦੇ ਤਾ। ਜਦੋਂ ਗੁਰੂ ਦੇ ਗਿਆਨ ਦੇ ਬੇੜੇ ਵਿੱਚ ਸਵਾਰ ਹੁੰਦਾ ਨਾ ਮਨ, ਫਿਰ ਇਹ ਸੰਸਾਰ ਦੀਆਂ ਰਹੁ ਰੀਤੀਆਂ ਰਸਮਾਂ ਰਿਵਾਜਾਂ ਤੋਂ ਉੱਪਰ ਉੱਠ ਖੜ੍ਹਦਾ। ਇਹੀ ਭਵ ਸਾਗਰ ਲਿਖਿਆ ਮਹਾਰਾਜ ਨੇ ਵੀ ਰਹੁ ਰੀਤੀਆਂ ਰਸਮਾਂ ਰਿਵਾਜ ਵਹਿਮ ਭਰਮ ਕਰਮ ਕਾਂਡਾਂ ਵਿੱਚ ਇਨਸਾਨ ਫਸਿਆ ਹੋਇਆ ਗੁਰੂ ਨਾਲੋਂ ਟੁੱਟਿਆ ਰਹਿੰਦਾ ਤੇ ਸੰਸਾਰੀ ਭਵ ਸਾਗਰ ਸੰਸਾਰ ਵਿੱਚ ਹੀ ਡੁੱਬ ਕੇ ਮਰ ਜਾਂਦਾ। ਜਦੋਂ ਗੁਰੂ ਦਾ ਗਿਆਨ ਆ ਜੇ, ਫਿਰ ਇਹਨਾਂ ਤੋਂ ਉੱਪਰ ਉੱਠ ਖੜ੍ਹਦਾ ਗੁਰੂ ਦਾ ਪਿਆਰਾ। ਅੱਗੇ, ਗੁਰਮੁਖ ਵਡਭਾਗੀ ਵਡਭਾਗੇ, ਜਿਨ ਹਰ ਹਰ ਨਾਮ ਆਧਾਰੇ। ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਵੱਡੇ ਭਾਗਾਂ ਵਾਲੇ ਬਣ ਜਾਂਦੇ ਹਨ, ਕਿਉਂਕਿ ਪਰਮਾਤਮਾ ਦਾ ਨਾਮ ਉਹਨਾਂ ਦੀ ਜ਼ਿੰਦਗੀ ਦਾ ਆਸਰਾ ਬਣ ਜਾਂਦਾ ਹੈ। ਧਿਆਨ ਨਾਲ ਬੈਠੋ ਜੀ, ਗੁਰੂਦੁਆਰੇ ਆ ਕੇ ਨਹੀਂ ਬੈਠੀਦਾ ਆਲਸ ਲੈ ਕੇ ਨੀਵੀਂ ਪਾ ਕੇ, ਧਿਆਨ ਨਾਲ ਬੈਠੋ। ਮਹਾਰਾਜ ਕਹਿੰਦੇ, ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਵੱਡੇ ਭਾਗਾਂ ਵਾਲੇ ਬਣ ਜਾਂਦੇ ਹਨ, ਕਿਉਂਕਿ ਪਰਮਾਤਮਾ ਦਾ ਨਾਮ ਉਹਨਾਂ ਦੀ ਜ਼ਿੰਦਗੀ ਦਾ ਆਸਰਾ ਬਣ ਜਾਂਦਾ ਹੈ।
ਹਰ ਹਰ ਅੰਮ੍ਰਿਤ ਹਰ ਰਸ ਪਾਵੇ, ਗੁਰਮਤਿ ਭਗਤ ਭੰਡਾਰੇ। ਉਹ ਆਤਮਿਕ ਜੀਵਨ ਦੇਣ ਵਾਲਾ ਹਰ ਨਾਮ ਰਸ ਪ੍ਰਾਪਤ ਕਰ ਲੈਂਦੇ ਹਨ। ਗੁਰੂ ਦੀ ਮੱਤ ਤੇ ਤੁਰਿਆਂ ਉਹਨਾਂ ਦੇ ਅੰਦਰ ਪ੍ਰਭੂ ਭਗਤੀ ਦੇ ਖਜ਼ਾਨੇ ਭਰ ਜਾਂਦੇ ਹਨ। ਜਿਨ ਦਰਸ਼ਨ ਸਤਿਗੁਰ ਸਤ ਪੁਰਖ ਨ ਪਾਇਆ, ਜਿਨ ਦਰਸ਼ਨ ਸਤਿਗੁਰ ਸਤ ਪੁਰਖ ਨ ਪਾਇਆ, ਤੇ ਭਾਗਹੀਣ ਜਮ ਮਾਰੇ। ਪਰ ਜਿਨ੍ਹਾਂ ਮਨੁੱਖਾਂ ਨੇ ਮਹਾਂਪੁਰਖ ਸਤਿਗੁਰੂ ਦਾ ਦਰਸ਼ਨ ਨਹੀਂ ਕੀਤਾ, ਉਹ ਆਪਣੀ ਕਿਸਮਤ ਹਾਰ ਬੈਠਦੇ ਹਨ। ਆਤਮਿਕ ਮੌਤ ਨੇ ਉਹਨਾਂ ਨੂੰ ਮਾਰ ਲਿਆ ਹੁੰਦਾ ਹੈ। ਆਤਮਿਕ ਮੌਤ ਮਰੇ ਹੁੰਦੇ ਆ ਮਨੁੱਖ, ਜਿਹੜੇ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟੇ ਰਹਿੰਦੇ ਨੇ ਤੇ ਵਿਕਾਰਾਂ ਵਿੱਚ ਫਸੇ ਰਹਿੰਦੇ ਨੇ। ਉਹ ਆਤਮਿਕ ਮੌਤੇ ਮਰੇ ਹੁੰਦੇ ਨੇ। ਸਰੀਰ ਕਰਕੇ ਤਾਂ ਜ਼ਰੂਰ ਜੀਂਦੇ ਹੁੰਦੇ ਨੇ, ਪਰ ਜ਼ਮੀਰ ਕਰਕੇ ਮਰੇ ਹੁੰਦੇ ਨੇ। ਅੱਗੇ ਮਹਾਰਾਜ ਕਹਿੰਦੇ ਨੇ, ਸੇ ਕੂਕਰ ਸੂਕਰ ਗਰਦਬ ਪਵੇ ਗਰਭ ਜੂਨੀ। ਵਾਹਿਗੁਰੂ, ਵਾਹਿਗੁਰੂ। ਮਹਾਰਾਜ ਕਹਿੰਦੇ ਉਹ ਮਨੁੱਖ ਫਿਰ ਸੇ ਕੂਕਰ ਸੂਕਰ ਗਰਦਬ ਪਵੇ ਗਰਭ ਜੂਨੀ, ਦਏ ਮਾਰੇ ਮਹਾ ਹਤਿਆਰੇ। ਮਹਾਰਾਜ ਕਹਿੰਦੇ ਉਹ ਮਨੁੱਖ ਕੁੱਤੇ, ਸੂਰ, ਖੋਤੇ ਆਦਿਕ ਦੀਆਂ ਜੂਨਾਂ ਵਿੱਚ ਪੈਂਦੇ ਰਹਿੰਦੇ ਹਨ। ਉਹਨਾਂ ਨਿਰਦਈ ਮਨੁੱਖਾਂ ਨੂੰ ਪਰਮਾਤਮਾ ਨੇ ਆਤਮਿਕ ਮੌਤੇ ਮਾਰ ਦਿੱਤਾ ਹੁੰਦਾ ਹੈ। ਦੀਨ ਦਿਆਲ ਹੋ ਜਨ ਉੱਪਰ, ਦੀਨ ਦਿਆਲ ਹੋ ਜਨ ਉੱਪਰ, ਕਰ ਕਿਰਪਾ ਲੇਹੁ ਉਬਾਰੇ। ਹੁਣ ਇਸ ਪੰਕਤੀ 'ਚ ਮਹਾਰਾਜ ਨੇ ਦੱਸਿਆ ਵੀ ਹੇ ਨਾਨਕ, ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਪ੍ਰਭੂ, ਆਪਣੇ ਦਾਸ ਉੱਤੇ ਮਿਹਰ ਕਰ ਤੇ ਦਾਸ ਨੂੰ ਸੰਸਾਰ ਸਮੁੰਦਰ ਤੋਂ ਬਚਾ ਲੈ। ਮੇਰਾ ਵੀ ਜ਼ਮੀਰ ਹਰਿਆ ਭਰਿਆ ਹੋ ਜੇ, ਤੇਰੇ ਨਾਮ ਨਾਲ ਜੁੜ ਜੇ। ਨਾਨਕ ਜਨ ਹਰ ਕੀ ਸਰਨਾਈ, ਹਰ ਭਾਵੇ ਹਰ ਨਿਸਤਾਰੇ। ਮਹਾਰਾਜ ਕਹਿੰਦੇ ਪਰਮਾਤਮਾ ਦੇ ਸੇਵਕ ਪਰਮਾਤਮਾ ਦੀ ਸ਼ਰਨ ਪਏ ਰਹਿੰਦੇ ਹਨ। ਜਦੋਂ ਪਰਮਾਤਮਾ ਨੂੰ ਚੰਗਾ ਲੱਗਦਾ ਹੈ, ਉਹ ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦੇ ਹਨ। ਚੰਗਾ ਉਦੋਂ ਹੀ ਲੱਗੂ ਜਦੋਂ ਭਾਈ ਗੁਰੂ ਦੇ ਆਖੇ ਲੱਗੇਗਾ। ਜੇ ਬਾਹਰੀ ਧਾਰਨਾ ਰਹੀਏ ਵੀ ਜਿਹੜਾ ਧੀ ਪੁੱਤ ਮਾਂ ਪਿਓ ਦੇ ਕਹਿਣੇ ਵਿੱਚ ਆ ਤੇ ਮਾਤਾ ਪਿਤਾ ਜੋ ਵੀ ਉਹਦੇ ਕੋਲੇ ਬੈਂਕ ਬੈਲੈਂਸ ਹੁੰਦਾ, ਕੋਈ ਜ਼ਮੀਨ ਜਾਇਦਾਦ ਹੁੰਦੀ ਆ, ਕੋਈ ਪ੍ਰਾਪਰਟੀ ਹੁੰਦੀ ਆ, ਫਿਰ ਉਹਨਾਂ ਬੱਚਿਆਂ ਦੇ ਨਾਂ ਕਰ ਦਿੰਦਾ। ਜਿਹੜੇ ਨਲਾਇਕ ਹੁੰਦੇ ਨੇ, ਨਲਾਇਕਾਂ ਨੂੰ ਤਾਂ ਬੇਦਖਲ ਵੀ ਕਰਦੇ ਨੇ ਮਾਤਾ ਪਿਤਾ। ਇਸੇ ਤਰ੍ਹਾਂ ਹੀ ਭਾਈ ਸਾਨੂੰ ਗੁਰੂ ਵੀ ਫਿਰ ਬੇਦਖਲ ਕਰ ਦੇਗਾ ਜੇ ਅਸੀਂ ਗੁਰੂ ਦੀ ਗੱਲ ਨਹੀਂ ਮੰਨਦੇ ਤਾਂ। ਫਿਰ ਅਸੀਂ ਗੁਰੂ ਦਾ ਖਜ਼ਾਨਾ, ਗੁਰੂ ਦੀ ਕੋਈ ਰਾਸ ਪੂੰਜੀ, ਕੋਈ ਗੁਰੂ ਦਾ ਬੈਂਕ ਬੈਲੈਂਸ ਕਹਿ ਲਓ, ਫਿਰ ਅਸੀਂ ਪ੍ਰਾਪਤ ਨਹੀਂ ਕਰ ਸਕਦੇ, ਕਿਉਂਕਿ ਗੁਰਬਾਣੀ ਵਿੱਚ ਪੰਕਤੀ ਹੈ, ਪਿਓ ਦਾਦੇ ਕਾ ਖੋਲ੍ਹ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਜੇ ਅਸੀਂ ਇਹ ਪਿਓ ਦਾਦੇ ਦਾ ਖਜ਼ਾਨਾ ਖੋਲ੍ਹ ਕੇ ਗੁਰੂ ਦਾ ਗਿਆਨ ਅਸੀਂ ਪ੍ਰਾਪਤ ਕਰ ਲਾਂਗੇ ਤਾਂ ਸਾਡਾ ਮਨ, ਸਾਡਾ ਜੀਵ ਆਤਮਾ 84 ਦੇ ਗੇੜ ਤੋਂ ਬਚ ਜਾਏਗਾ ਭਾਈ। ਕਿਉਂਕਿ ਇਹ ਖਜ਼ਾਨਾ ਪ੍ਰਾਪਤ ਹੋਣ ਦੇ ਨਾਲ ਤੈਨੂੰ ਮੁਕਤੀ ਮਿਲ ਜਾਣੀ ਆ, ਤੇਰਾ ਜੀਵਨ ਸੌਖਾ ਹੋ ਜਾਣਾ। ਜਿਵੇਂ ਬਾਹਰੀ ਖਜ਼ਾਨਾ ਜਦੋਂ ਪ੍ਰਾਪਤ ਹੁੰਦਾ ਨਾ ਧੀਆਂ ਪੁੱਤਰਾਂ ਨੂੰ, ਤੇ ਉਹ ਸੌਖੇ ਹੋ ਜਾਂਦੇ ਨੇ। ਪਿਓ ਦਾਦੇ ਦਾ ਜਮ੍ਹਾਂ ਕੀਤਾ ਹੋਇਆ ਖਜ਼ਾਨਾ ਜਦੋਂ ਬੱਚਿਆਂ ਨੂੰ ਮਿਲਦਾ, ਉਹ ਸੌਖੇ ਹੋ ਜਾਂਦੇ ਨੇ ਵੀ ਪਿਓ ਦਾਦੇ ਦੀ ਜਾਇਦਾਦ 'ਤੇ ਮੌਜਾਂ ਮਾਣਦੇ ਨੇ। ਬਾਹਰੀ ਧਾਰਨਾ ਇਹ। ਤੇ ਜਦੋਂ ਭਾਈ ਗੁਰੂ ਦਾ ਪਿਆਰਾ ਗੁਰਮੁਖ ਗੁਰੂ ਦੇ ਗਿਆਨ ਨਾਲ ਜੁੜਿਆ ਰਹੇਗਾ ਤਾਂ ਫਿਰ ਇਹ ਵੀ ਜ਼ਮੀਰ ਕਰਕੇ ਜੀਵ ਆਤਮਾ ਮੌਜਾਂ ਮਾਣੇਗਾ। ਸਰੀਰਕ ਕਰਕੇ ਤਾਂ ਸੁੱਖ ਸਹੂਲਤਾਂ ਹੈ ਹੀ ਨੇ, ਉਹ ਤਾਂ ਦਾਤਾ ਸਭ ਨੂੰ ਹੀ ਦੇ ਰਿਹਾ। ਪਰ ਕਈ ਮੰਦਭਾਗੀ ਇਸ ਖੁਸ਼ੀਆਂ ਤੋਂ, ਇਸ ਦਾਤਾਂ ਤੋਂ ਵੀ ਵਾਂਝੇ ਰਹਿ ਜਾਂਦੇ ਨੇ। ਜਿਹੜੀਆਂ ਸਰੀਰਕ ਲੋੜਾਂ ਨੇ, ਇਹਨਾਂ ਲੋੜਾਂ ਤੋਂ ਵੀ ਕਈ ਵਾਂਝੇ ਰਹਿ ਜਾਂਦੇ ਨੇ। ਚਲੋ ਇਹ ਤਾਂ ਮਹਾਰਾਜ ਦੀ ਕਿਰਪਾ ਵੀ ਚਲੋ ਦੇਖੋ ਜੀ, ਦੱਦੇ ਦੋਸ਼ ਨਾ ਦੇਉ ਕਿਸੇ ਦੋਸ਼ ਕਰਮ ਆਪਣਾ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਮਹਾਰਾਜ ਕਹਿੰਦੇ ਜੇ ਕੋਈ ਤੂੰ ਔਖ ਸੌਖ ਕੱਟ ਰਿਹਾ ਨਾ, ਇਹ ਤੇਰੇ ਕਰਮਾਂ ਦਾ ਹੀ ਭਾਈ ਭੰਡਾਰ ਹੈ। ਜੇ ਤੂੰ ਦੁੱਖ ਕੱਟ ਰਿਹਾ, ਤੂੰ ਉਹੋ ਜਿਹਾ ਕਰਮ ਕੀਤਾ। ਸੋ ਮਹਾਰਾਜ ਕਹਿੰਦੇ ਨੇ, ਨਾਨਕ ਜਨ ਹਰ ਕੀ ਸਰਨਾਈ, ਹਰ ਭਾਵੇ ਹਰ ਨਿਸਤਾਰੇ। ਪਰਮਾਤਮਾ ਦੇ ਸੇਵਕ ਪਰਮਾਤਮਾ ਦੀ ਸ਼ਰਨ ਪਏ ਰਹਿੰਦੇ ਹਨ। ਜਦੋਂ ਪਰਮਾਤਮਾ ਨੂੰ ਚੰਗਾ ਲੱਗਦਾ ਹੈ, ਉਹ ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਇੱਥੇ ਸਿੱਖਿਆ ਇਹੀ ਮਿਲਦੀ ਵੀ ਭਾਈ ਪਰਮਾਤਮਾ ਗੁਰੂ ਦੀ ਸ਼ਰਨ ਪਏ ਰਹੀਏ ਤੇ ਪਰ ਪਤਾ ਨਹੀਂ ਕਿਹੜੇ ਵੇਲੇ ਗੁਰੂ ਨੂੰ ਸਾਡੀ ਕੋਈ ਗੱਲ ਚੰਗੀ ਲੱਗ ਜੇ, ਸਾਡਾ ਕਾਰੋਬਾਰ ਚੰਗਾ ਲੱਗ ਜੇ ਤੇ ਉਹ ਕਿਰਪਾ ਕਰਕੇ ਸਾਨੂੰ ਸੰਸਾਰ ਸਾਗਰ ਭਵਜਲ ਤੋਂ ਤਾਰ ਲਏਗਾ। ਗੂਜਰੀ ਮਹੱਲਾ ਚੌਥਾ, ਅਗਲਾ ਸ਼ਬਦ। ਹੋ ਦਿਆਲ ਮੇਰਾ ਮਨ ਲਾਵੋ, ਹਉ ਅਨਦਿਨ RAM ਨਾਮ ਨਿਤ ਧਿਆਈ। ਹੇ ਪ੍ਰਭੂ, ਮੇਰੇ ਉੱਤੇ ਦਇਆਵਾਨ ਹੋ, ਮੇਰਾ ਮਨ ਆਪਣੇ ਚਰਨਾਂ ਵਿੱਚ ਜੋੜੀ ਰੱਖ, ਮੈਂ ਹਰ ਵੇਲੇ ਸਦਾ ਤੇਰਾ ਨਾਮ ਸਿਮਰਦਾ ਰਹਾਂ। ਹੁਣ ਆਹ ਜਿਹੜੀਆਂ ਗੱਲਾਂ ਨੇ ਕਿਸੇ ਬਿਰਲੇ ਨੂੰ ਚੰਗੀਆਂ ਲੱਗਦੀਆਂ ਨੇ, ਉਹੀ ਭਾਈ ਸੁਣਨ ਨੂੰ ਤਿਆਰ ਆ, ਉਹੀ ਕੋਈ ਨੈੱਟ 'ਤੇ ਪਈ ਕਲਿੱਕ ਕਰ ਲੈਂਦਾ ਗੱਲ ਵੀ ਚਲੋ 10 ਮਿੰਟ ਗੁਰੂ ਦੀ ਗੱਲ ਵੀ ਸੁਣ ਲਈਏ, ਨਹੀਂ ਤਾਂ ਇਹਦੇ ਗਾਹਕ ਬਹੁਤ ਘੱਟ ਨੇ। ਆ ਦੇਖਦੇ ਹੀ ਆ, ਰੋਜ਼ ਸ਼ਬਦ ਵਿਚਾਰ ਪਾਈ ਦੀ ਆ, ਚਲੋ ਮੈਂ ਆਪਦੀ ਗੱਲ ਨਹੀਂ ਕਰਦਾ, ਆਵਾਜ਼ ਨਹੀਂ ਸੋਹਣੀ ਜਾਂ ਸਹੀ ਵਿੱਚ ਮਤਲਬ ਲੈਅ ਨਹੀਂ ਚੰਗੀ ਬਾਣੀ ਬੋਲਣ ਪੜ੍ਹਨ ਸੁਣਨ ਦੀ, ਚਲੋ ਮੰਨ ਲੈਂਦੇ ਹਾਂ। ਹੋਰ ਕਿੰਨੇ ਕਿੰਨੇ ਵਧੀਆ ਪ੍ਰਚਾਰਕਾਂ ਦੇ ਸ਼ਬਦ ਕੀਰਤਨ ਵੀ ਚੜ੍ਹਾਏ ਹੋਏ ਨੇ ਨੈੱਟ 'ਤੇ, ਕਥਾ ਵਾਚਕ ਵੀ, ਕਥਾ ਵੀ, ਕਥਾ ਕੀਰਤਨ ਵੀ, ਢਾਡੀ ਵਾਰਾਂ ਵੀ। ਮੈਂ ਉਹ ਦੇਖਦਾ ਹੁੰਦਾ ਵਾਂ, ਬਹੁਤ ਘੱਟ ਲਾਇਕ ਆਏ ਹੁੰਦੇ ਨੇ ਅਤੇ ਬੜੇ ਘੱਟ ਵਿਊ ਹੁੰਦੇ ਨੇ ਉਹਨੂੰ। ਹੁਣ ਮੈਂ ਇਹ ਨਹੀਂ ਕਹਿੰਦਾ ਵੀ ਮੈਨੂੰ ਵਿਊ ਦੇ ਦਿਓ ਤੁਸੀਂ, ਮੈਂ ਵੈਸੇ ਗੱਲ ਕਰਦਾ, ਸਤਿਗੁਰੂ ਦੇ ਬਚਨ ਕੋਈ ਸੁਣ ਕੇ ਰਾਜੀ ਨਹੀਂ, ਇਹਦਾ ਗਾਹਕ ਹੀ ਹੈ ਨਹੀਂ ਕੋਈ। ਅਤੇ ਜੇ ਕੋਈ ਗੀਤ ਉਹੇ ਜਿਹਾ ਸ਼ਾਮ ਨੂੰ YouTube 'ਤੇ ਡਾਊਨਲੋਡ ਹੋ ਜੇ ਅਤੇ ਸਵੇਰ ਨੂੰ ਮਿਲੀਅਨ ਵਿਊ ਹੁੰਦੇ ਨੇ ਉਹਦੇ, ਕਿਉਂਕਿ ਲੋਕ ਸੱਚ ਦੇ ਵਪਾਰੀ ਘੱਟ ਹੈ, ਸੱਚ ਦੇ ਗਾਹਕ ਹੀ ਹੈ ਨਹੀਂ ਸੱਚ ਸੁਣਨ ਵਾਸਤੇ। ਜਿਹੜਾ ਜੀਵ ਆਤਮਾ ਦੇ ਕੰਮ ਆਉਣਾ, ਉਹਨੂੰ ਸੁਣਨ ਨੂੰ ਰਾਜੀ ਨਹੀਂ। ਆ ਕੰਨ ਰਸ ਅਤੇ ਅੱਖਾਂ ਰਸ, ਅੱਖਾਂ ਨੂੰ ਦੇਖਣ ਦਾ ਚਸਕਾ ਅਤੇ ਕੰਨ ਨੂੰ ਸੁਣਨ ਦਾ ਚਸਕੇ, ਜੀਭ ਦੇ ਸੁਆਦਾਂ ਵਿੱਚ ਹੀ ਇਨਸਾਨ ਰੁੱਝਿਆ ਪਿਆ, ਇਹਦੇ ਵਿੱਚ ਹੀ ਫਸਿਆ ਪਿਆ, ਪਰ ਗੁਰੂ ਦੀ ਗੱਲ ਸੁਣ ਕੇ ਨਹੀਂ ਕੋਈ ਰਾਜੀ। ਜਿਹਨੇ ਸਾਡੇ ਜੀਵ ਨੂੰ ਆ ਜੀਵ ਆਤਮਾ ਦੀ ਖੁਰਾਕ ਬਣਨਾ, ਜਿਹਨੇ ਆ ਜੀਵ ਆਤਮਾ ਦਾ ਸਾਥੀ ਬਣਨਾ, ਇਹਨੂੰ 84 ਦੇ ਗੇੜ 'ਚੋਂ ਬਚਾਉਣਾ, ਉਹਦਾ ਗਾਹਕ ਨਹੀਂ ਹੈ ਕੋਈ। ਬਹੁਤ ਬਿਰਲੇ ਗਾਹਕ ਨੇ, ਹੈਗੇ ਨੇ ਗੁਰੂ ਦੇ ਪਿਆਰੇ ਸੁਣਨ ਵਾਲੇ ਕੋਈ ਕੋਈ ਬਿਰਲੇ ਨੇ। ਅੱਗੇ ਮਹਾਰਾਜ ਨੇ ਦੱਸਿਆ, ਸਭ ਸੁੱਖ ਸਭ ਗੁਣ ਸਭ ਨਿਧਾਨ ਹਰ, ਜਿਤ ਜਪੀਏ ਦੁੱਖ ਭੁੱਖ ਸਭ ਲਹਿ ਜਾਈ। ਲੈ ਹੁਣ ਇਹ ਪੰਕਤੀ 'ਚ ਮਹਾਰਾਜ ਨੇ ਦੱਸਤਾ ਵੀ ਹੇ ਮੇਰੇ ਮਨ, ਸਾਰੇ ਸੁੱਖ ਸਾਰੇ ਖਜ਼ਾਨੇ ਉਸ ਪ੍ਰਮਾਤਮਾ ਦੇ ਹੀ ਪਾਸ ਹਨ, ਜਿਸ ਦਾ ਨਾਮ ਜਪਿਆਂ ਸਾਰੇ ਦੁੱਖ ਦੂਰ ਹੋ ਜਾਂਦੇ ਹਨ, ਮਾਇਆ ਦੀ ਸਾਰੀ ਭੁੱਖ ਲਹਿ ਜਾਂਦੀ ਹੈ। ਹੁਣ ਇਹਦਾ ਗਾਹਕ ਤਾਂ ਕੋਈ ਹੈ ਹੀ ਨਹੀਂ ਭਾਈ, ਬਹੁਤ ਬਿਰਲੇ ਨੇ। ਮਨ ਮੇਰੇ ਮੇਰਾ RAM ਨਾਮ ਸਖਾ ਹਰ ਭਾਈ। ਇਹ ਗੁਰਮੁਖ ਪਿਆਰਿਆਂ ਦੀ ਗੱਲ ਆ ਇਹ, ਜਿਹੜੇ ਕਹਿੰਦੇ ਨੇ ਹੇ ਮੇਰੇ ਮਨ, ਪਰਮਾਤਮਾ ਦਾ ਨਾਮ ਮੇਰਾ ਮਿੱਤਰ ਹੈ, ਮੇਰਾ ਭਰਾ ਹੈ। ਗੁਰਮਤਿ RAM ਨਾਮ ਜਸ ਗਾਵਾਂ, ਅਤ ਬੇਲੀ ਦਰਗਾਹ ਲਏ ਛਡਾਈ। ਆ ਗਈ ਸਮਝ? ਮਹਾਰਾਜ ਕਹਿੰਦੇ ਮੈਂ ਗੁਰੂ ਦੀ ਸਿੱਖਿਆ ਦੀ ਬਰਕਤ ਨਾਲ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ ਹਾਂ। ਆਖਰ ਵੇਲੇ ਪਰਮਾਤਮਾ ਦਾ ਨਾਮ ਹੀ ਦਰਗਾਹ ਬਣਦਾ ਹੈ, ਮਦਦਗਾਰ ਬਣਦਾ ਹੈ। ਪ੍ਰਭੂ ਦੀ ਹਜ਼ੂਰੀ ਵਿੱਚ ਨਾਮ ਹੀ ਸੁਰਖਰੂ ਕਰਦਾ ਹੈ।
ਤੇ ਜਿਹੜੇ ਦੁਨਿਆਵੀ ਝਮੇਲੇ ਆ ਭਾਈ, ਇਹਨਾਂ ਵਿੱਚ ਤਾਂ ਫਸਿਆ ਬੰਦਾ ਹੋਰ ਫਸਦਾ ਜਾਂਦਾ, ਹੋਰ ਫਸਦਾ ਜਾਂਦਾ। ਜਿਵੇਂ ਮੱਕੜੀ ਜਾਲਾ ਬੁਣੀ ਜਾਂਦੀ ਆ, ਜਾਲਾ ਜਿਹਾ ਤਾਣਾ ਜਿਹਾ ਉਹ ਤਣੀ ਜਾਂਦੀ ਆ, ਤਣੀ ਜਾਂਦੀ ਆ, ਵਿੱਚੇ ਫਸਦੀ ਆ, ਵਿੱਚੇ ਫਸ ਕੇ ਮਰ ਜਾਂਦੀ ਆ। ਦੇਖਦੇ ਆ ਆਪਾਂ ਜਦੋਂ ਸਫਾਈ ਕਰਦੇ ਆ, ਉਹ ਮੱਕੜੀ ਆ ਜਿਹੜੀ ਪੁੱਠੀ ਲਟਕਦੀ ਹੁੰਦੀ ਆ, ਫਸੀ ਪਈ ਹੁੰਦੀ ਆ ਉਸ ਜਾਲ 'ਚ। ਜਿਹੜੇ ਮਨੁੱਖ ਤੂੰ ਦੁਨਿਆਵੀ ਜਾਲ ਬੁਣਦਾ ਨਾ, ਤੂੰ ਇਸ ਦੁਨਿਆਵੀ ਜਾਲ ਵਿੱਚ ਹੀ ਫਸ ਕੇ ਮਰ ਜਾਣਾ। ਤੇਰਾ ਮਨੁੱਖਾ ਜੀਵਨ ਕਿਸੇ ਵੀ ਅਰਥ ਨਹੀਂ ਲੱਗਣਾ। ਤੂੰ ਪਦਾਰਥਾਂ ਤੋਂ, ਨਾਮ ਦੇ ਖਜ਼ਾਨੇ ਤੋਂ ਵਾਂਝਾ ਚਲਿਆ ਜਾਏਗਾ ਸੰਸਾਰ ਤੋਂ, ਜੇ ਤੂੰ ਦੁਨਿਆਵੀ ਬੁਣਤੀ ਬੁਣਦਾ ਰਿਹਾ ਤਾਂ ਮੱਕੜੀ ਦੀ ਤਰ੍ਹਾਂ। ਜੇ ਗੁਰੂ ਗਿਆਨ ਨਾਲ ਜੁੜ ਗਿਆ ਭਾਈ, ਤੇਰਾ ਲੋਕ ਸੁਖੀਆ ਪਰਲੋਕ ਸੁਹੇਲਾ ਹੋ ਜਾਣਾ, ਫੇਰ ਜਨਮ ਮਰਨ ਦਾ ਗੇੜ ਕੱਟਿਆ ਜਾਊ। ਗੁਰੂ ਸਾਹਿਬ ਨੇ ਕਹਿੰਦੇ ਨੇ ਇਹ, ਤੂੰ ਆਪੇ ਦਾਤਾ ਪ੍ਰਭ ਅੰਤਰਜਾਮੀ, ਕਰ ਕਿਰਪਾ ਲੋਚ ਮੇਰੇ ਮਨ ਲਾਈ। ਹੇ ਹਰੀ, ਤੂੰ ਆਪ ਹੀ ਸਭ ਦਾਤਾਂ ਦੇਣ ਵਾਲਾ ਹੈ, ਤੂੰ ਆਪ ਹੀ ਸਭਨਾਂ ਦਾ ਮਾਲਕ ਹੈ, ਤੂੰ ਸਭ ਦੇ ਦਿਲ ਦੀ ਜਾਣਨ ਵਾਲਾ ਹੈ। ਤੂੰ ਆਪ ਹੀ ਮਿਹਰ ਕਰਕੇ ਮੇਰੇ ਮਨ ਵਿੱਚ ਆਪਣੀ ਭਗਤੀ ਦੀ ਤਾਂਘ ਪੈਦਾ ਕੀਤੀ ਹੈ। ਮੈਂ ਮਨ ਤਨ ਲੋਚ ਲੱਗੀ ਹਰ ਸੇਤੀ, ਪ੍ਰਭ ਲੋਚ ਪੂਰੀ ਸਤਿਗੁਰ ਸਰਨਾਈ। ਮਹਾਰਾਜ ਨੇ ਦੱਸਤਾ ਵੀ ਮੇਰੇ ਮਨ ਵਿੱਚ, ਮੇਰੇ ਹਿਰਦੇ ਵਿੱਚ ਪਰਮਾਤਮਾ ਦੇ ਨਾਲ ਮਿਲਾਪ ਦੀ ਤਾਂਘ ਪੈਦਾ ਹੋਈ ਹੋਈ ਹੈ। ਪਰਮਾਤਮਾ ਨੇ ਮੈਨੂੰ ਸਤਿਗੁਰੂ ਦੀ ਸ਼ਰਨ ਪਾ ਕੇ ਮੇਰੀ ਤਾਂਘ ਪੂਰੀ ਕਰ ਦਿੱਤੀ। ਮਾਨਸ ਜਨਮ ਪੁੰਨ ਕਰ ਪਾਇਆ, ਬਿਨ ਨਾਮੇ ਧ੍ਰਿਗ ਧ੍ਰਿਗ ਬਿਰਥਾ ਜਾਈ। ਮਨੁੱਖਾ ਜਨਮ ਬੜੀ ਕਿਸਮਤ ਨਾਲ ਮਿਲਦਾ ਹੈ, ਪਰ ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਫਿਟਕਾਰਯੋਗ ਹੋ ਜਾਂਦਾ ਹੈ। ਨਾਮ ਤੋਂ ਬਿਨਾਂ ਬੇਅਰਥ ਚਲਾ ਜਾਂਦਾ ਹੈ। ਨਾਮ ਬਿਨਾਂ ਰਸ ਕਸ ਦੁਖ ਪਾਵੇ, ਮੁਖ ਫੀਕਾ ਥੁੱਕ ਥੂਕ ਮੁਖ ਪਾਈ। ਮਨਮੁਖ ਪ੍ਰਭੂ ਦਾ ਨਾਮ ਭੁਲਾ ਕੇ ਦੁਨੀਆ ਦੇ ਅਨੇਕਾਂ ਕਿਸਮ ਦੇ ਪਦਾਰਥ ਖਾਂਦਾ ਰਹਿੰਦਾ ਹੈ, ਦੁੱਖ ਹੀ ਸਹੇੜਦਾ ਹੈ, ਮੂੰਹੋਂ ਫਿੱਕੇ ਬੋਲ ਬੋਲਦਾ ਰਹਿੰਦਾ ਹੈ ਤੇ ਲੁਕਾਈ ਉਸ ਨੂੰ ਫਿਟਕਾਰ ਪਾਉਂਦੀ ਹੈ। ਲੋਕ ਫਿਰ ਉਹਨੂੰ ਫਿਟਕਾਰਾਂ ਪਾਉਂਦੇ ਨੇ। ਜੋ ਜਨ ਹਰ ਪ੍ਰਭ ਹਰ ਹਰ ਸ਼ਰਨ, ਤਿਨ ਦਰਗਾਹ ਹਰ ਹਰ ਦੇ ਵਡਿਆਈ। ਜਿਹੜੇ ਮਨੁੱਖ ਪ੍ਰਮਾਤਮਾ ਦੀ ਸ਼ਰਨ ਪਏ ਰਹਿੰਦੇ ਹਨ, ਉਹਨਾਂ ਨੂੰ ਪ੍ਰਮਾਤਮਾ ਆਪਣੀ ਹਜ਼ੂਰੀ ਵਿੱਚ ਆਦਰ ਮਾਣ ਦਿੰਦਾ ਹੈ।
ਧੰਨ ਧੰਨ ਸ਼ਾਬਾਸ਼ ਕਹੈ ਪ੍ਰਭ, ਜਨ ਕੋ ਜਨ ਨਾਨਕ ਮੇਲ ਲਏ ਗਲ ਲਾਈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਆਖਰੀ ਪੰਕਤੀ 'ਚ, ਪਰਮਾਤਮਾ ਆਪਣੇ ਸੇਵਕਾਂ ਨੂੰ ਧੰਨ ਧੰਨ ਆਖਦਾ ਹੈ, ਸ਼ਾਬਾਸ਼ ਆਖਦਾ ਹੈ, ਆਪਣੇ ਸੇਵਕ ਨੂੰ ਆਪਣੇ ਗਲ ਨਾਲ ਲਾ ਕੇ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ। ਭਾਈ, ਇਹ ਜਦੋਂ ਅਸੀਂ ਗੁਰੂ ਦੇ ਸਨਮੁਖ ਰਹਾਂਗੇ, ਫਿਰ ਉਹ ਕਿਰਪਾ ਕਰਕੇ ਸਾਨੂੰ ਆਪਣੇ ਚਰਨਾਂ ਵਿੱਚ ਮਿਲਾ ਲੈਂਦਾ ਹੈ। ਗੂਜਰੀ ਮਹੱਲਾ ਚੌਥਾ। ਗੁਰਮੁਖ ਸਖੀ ਸਹੇਲੀ।